ਕੀ ਕਰਦਾ ਇੱਥੇ ਆ ਜਾਪੇ ਨਾ ਕੋਈ ਆਪਣਾ ਤੇ ਪਰ ਇਹ ਉਹ ਮੁੰਡਾ ਦਾ ਮਤਲਬ ਨਹੀਂ ਹੈ ਦੋ ਆਜੋ ਨਹੀਂ ਕਰਾਈ ਉਹਨਾਂ ਦੇਖੇ ਵੀ ਨਹੀਂ ਇਹ ਕਿਹਦੇ ਹੋ ਆ ਮਾਮਾਤੀ ਨਹੀਂ ਅੰਦਰ ਪਲੇਟ ਉਹ ਹੈ ਨਹੀਂ ਉਹਦਾ ਚਿੱਟੇ ਰੰਗ ਦੇ ਚਾਕ ਕਰੀ ਹੁੰਦੀ ਲਾਈਵ ਹੀ ਆ ਉਹਨੂੰ ਲਾਈਵ ਹੋ ਰਹੀ ਹੈ ਨਹੀਂ ਕੀ ਦਾ ਰੰਗ ਹੀ ਮਾਰ ਉਹ ਹੈ ਨਹੀਂ ਆਈ ਕਿਤੇ ਇੱਕ ਦਾ ਤ੍ਰਿਵਿਕ ਕੋਲ ਆਪਣਾ ਗੱਡੀ ਚੋਂ ਟੱਕੀ ਵੀ ਨਹੀਂ ਹੋਲੀ ਜਿਹੜੇ ਟੱਕੀ ਹੁੰਦੀ ਹਾਂ ਨਹੀਂ ਕਰ ਮਤਲੇ ਨਹੀਂ ਹੋਰ ਇਹ ਸਾਰੀ ਲਾਈਟ ਵੀ ਗੱਡੀ ਭੱਜਦੀ ਆ ਪਤਾ ਨਹੀਂ ਕੀ ਟਾਈਮ ਲੈ ਲਾਈਟ ਨਹੀਂ ਉਹਨੇ ਤਾਂ ਗੱਡੀ ਦੀ ਬੁਝਾਈ ਆ ਜੀ ਹਾਂ ਜੱਡੀ ਉਹ ਨਹੀਂ ਉਹ ਵੀ ਲਾਈਟ ਬੱਜ ਗਈ ਪੂਰੀ ਲੱਗੀ ਹੋਈ ਥੀ ਲੈਣਾ ਉੱਪਰ ਬਾਹਰ ਬੱਲਵ ਚੱਲਦਾ ਸੀ ਯਾਰ ਇੱਕ ਬੰਦਾ ਲਾਈਟ ਆਣਾ ਵੀ ਦਾ ਇਹ ਬੰਦਾ ਵੀ ਲਾਈਟ ਵੀ ਬੰਦ ਕੀਤੀ ਹੋਏ ਬੰਦੇ ਉਹ ਬਸ ਗੇਟ ਖੋਲਿਆ ਖੁੱਲਿਆ ਨਹੀਂ ਹੈਗਾ ਜਦੋਂ ਫਿਰ ਬਹਿ ਕੇ ਨੰਗ ਜਣਗੀ ਆ ਪਹਿਲਾਂ ਬਾਹਰ ਦੇਖ ਉਹ ਜਾ ਕੁਲਿਆ ਨਹੀਂ ਹੈਗਾ ਗੱਡੀ ਲੈ ਕੇ ਲੰਘ ਕੇ ਉਹ ਆਉਂਦੀ ਤੇ ਫੇਰ ਆਉਂਦੇ ਗੱਡੀ ਨੂੰ ਪਰਣ ਲਾ ਕੇ ਹਮ ਲੈ ਕੇ ਹੋਲੀ ਜਾਂਦੇ ਨੇ ਬਿਲਕੁਲ ਆਵਾਜ਼ ਨਾ ਆਵੇ ਸਾਹੀ ਬਾਜਣਾ ਕੋਲ ਉੱਠ ਕਹਿੰਦਾ ਦੇਖੋ ਪੀੜੀ ਦੀ ਚਾਲ ਜਾ ਰਹੀ ਹੈ ਵੀ ਬੈਣ ਆਲਾ ਗਾਣਾ ਕਿਹੜਾ ਨਿਕੜੋ ਬਾਹਰ ਆਉਂਦੇ ਨੇ ਤੇਰੇ ਤੋਂ ਬਾਅਦ ਜਿੰਨ ਲਾਇਆ ਵੀ ਜੇ ਗੱਡੀ ਲੈ ਕੇ ਆਉਂਗੇ ਐਂ ਨਾ ਪਤਾ ਲਾ ਇਹ ਇੱਧਰੋਂ ਲੱਗ ਗਿਆ ਨੇ ਇੱਧਰੋਂ ਗੱਡੀ ਗਈ ਆ ਇਹ ਵੀ ਕੱਦਾਂ ਦਾ ਸਾਲ ਆ ਮੇਡੀਮ ਵੀ ਰੱਤੇ ਜਾ ਰਹੇ ਕੁਝ ਲੋੜ ਆਦਾ ਲੋ ਉਹਦੇ नहीं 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 <laughs> थी। सारे ਪਗਜ ਦੇ ਫੋਟੋ ਹੋਰੇ ਸਾਰੇ ਪਗਜ ਦੇ 2:00 ਦਾ ਟਾਈਮ ਤੇ ਆਈ ਦੀ बार ला दिए 10 बार ला दिए ना ना कोई दिक्कत और करते देखा के मेरे सारे में सुकून के ले गए बहुत पता है सारे में चले गए बहुत जी ਆਹ ਦੇਖ ਕੈਮਰਾ ਜਿਹੜਾ ਸਵਾਏ ਬੈਨ ਉਹ ਵੀ ਲੈ ਲੀਦੂ ਵੀਡੀਓ ਰਕੋ ਆ ਰਹੇ ਨੇ ਬੋਲਦੇ ਬਹੁਤ ਗਰੇ ਮੇਕੀਨਰ ਜਦ ਵੀ ਮੈਂ ਚਾਹਦਾ ਇਹ ਉਹਦਾ ਪੂਰਾ ਦਾਰ ਜਿਹੜੀ 20 ਡਿਗਰੀ 30 ਡਿਗਰੀ ਪਾਇਆ ਲਾਈਵ ਹੈ ਹੈ ਗੁਰੂ ਪਹਿਲਾਂ ਅੱਗੇ ਲੈ ਕੇ ਨੇ ਫਾਇਰ ਕਰਦੇ ਗੁਰੂ ਛਾੜੀਆਂ ਮੈਂ ਲੰਗਾਂ ਆ ਗਿਆ ਗੱਡੀ ਦੇ ਟਾਇਰ ज्यादा जी बजे आई जी मैसे थे, कोई नहीं सारे मैसे ले गए कंध तोड़ के किन्ने बंदे थे बंदे चार बंदे थे जी पांच कैमरे च आए नी जी कैमरे च एक कद नी ਮੈਂ ਤਾਂ ਉੱਡੀ ਜਾ ਰਹੇ ਨੇ ਕਿੱਥੋਂ ਉਚਾੜੀਆਂ ਨੇ ਅੱਗੇ ਆ ਕੇ ਅੱਗੇ ਜਾ ਕੇ ਨੰਮ ਦੇ ਬਾਰ ਚ ਉਚਾੜੀਆਂ ਨੇ ਜੀ ਗੱਡੀ ਗੱਡੀ ਦੂਈ ਦੀ ਗਵਾਂਡੀਆਂ ਚਾਰ ਕਰ ਪੰਜ ਛੱਡ ਗਈ ਕੀ ਤੋੜਿਆ ਜੀ ਮਤਲਬ ਕੰਦ ਤੋੜ ਕੇ ਜੀ ਲਖਾਈਆਂ ਨੇ ਬਾਹਰ ਖੁੱਲਿਆ ਨਹੀਂ ਉਹਨਾਂ ਤੋਂ ਕੰਦ ਤੋੜ ਕੇ ਸਾਹਮਣੇ ਗੇਟਾਂ ਨੇ ਰੱਸੀ ਬੰਨ੍ਹ ਕੇ ਰੱਸੀਆਂ ਬੰਨ੍ਹੀਆਂ ਵੀ ਸਾਰੇ ਬਾਰ ਬੰਨ੍ਹ ਗਿਆ ਆਲੇ ਦਾਲੇ ਕਿਹੜੇ ਤਿੰਨ ਚਾਰ ਕਰਤੇ ਜੀ ਵੀ ਕੋਈ ਬਾਹਰੋਂ ਨਿਕਲ ਵੀ ਬਾਹਰੋਂ ਨਿਕਲ ਸਕੇ ਕੋਈ ਈ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ ਵੀ ਸਾਨੂੰ ਫੈਸਲਾ ਹੋਣਾ ਚਾਹੀਦਾ ਜੀ ਉਹ ਨਿਸ਼ਾਅ ਮਿਲਣਾ ਚਾਹੀਦਾਾਨੂੰ ਸਾਡੇ ਮੈਸਾ ਮਿਲਣੇ ਚਾਹੀਦੇ ਸਕਾਰ ਦੀ ਇਨਫੋਰਮੇਸ਼ਨ ਨਹੀਂ ਦਿੱਤੀ ਸਾਡਾ ਸਾਰਾ ਹੁਣ ਜੇ ਇਸ ਹੀ ਮੈਸਾ ਲਈ 4-5 ਲੱਖ ਦੀ ਮੈਸਾਉਣ ਗਿਆ ਜੀ 3 ਮੈਸਾ ਸਾਡੇ ਜੀ 4 4.5 ਲੱਖ ਦਾ ਨੁਕਸਾਨ ਹੋ ਗਈ ਸਾਡਾ ਪ੍ਰਸ਼ਾਸਨ ਇਸ ਦੀ ਗੌਰ ਕਰੇ ਜੀ ਤੇਰੇ ਆਏ ਸੀਗੇ ਧਾਰਾ ਕੱਢਣੇ ਮੈਸਾ ਦੀਆਂ ਤਾਂ ਦੇਖਿਆ ਕਿ ਮੈਸਾ ਬਰ ਹੈਗੀ ਨਹੀਂ ਸੀ ਆ ਜਾਂ ਦੇਖਿਆ ਇਧਰੋਂ ਕੰਦਰ ਢਾਈ ਵੀ ਸੀਗੀ ਤੇਜੀ ਵੇਰ ਇਕੱਠੇ ਆਲੇ ਦੁਆਲੇ ਬੰਦੇ ਕਿਤੇ ਘਰੇ ਗਏ ਵੀ ਦੇਖਿਆ ਕਿਸੇ ਨੇ ਕੋਸਾ ਪੁੱਛਿਆ ਵੈਸੀ ਕੈਮਰੇ ਚਾ ਕਿਤੇ ਕੈਮਰੇ ਜੀ ਪਤਾ ਲੱਗਿਆ ਵੀ 2:00 ਵਜੇ ਤਿੰਨੇ ਜਣੇ ਆਏ ਸੀ ਗੱਡੀ ਲੈ ਕੇ ਪਹਿਲਾਂ ਉਹਨਾਂ ਨੇ ਗੇਟ ਦਾ ਜਿੰਦਾ ਤੋੜਨਾ ਲੱਗੇ ਉਹ ਡੁੱਟਿਆ ਨਿੰਗਾ ਤੇ ਉਹਨਾਂ ਨੇ ਕੰਦ ਢਾਈ ਕੰਦ ਵਿੱਚੋਂ ਲੈ ਕੇ ਗਏ ਨੇ ਮੈਂ ਸਭ ਜਾ ਕੇ ਕਿੰਨੀ ਪਿੱਛੇ ਦੀਆਂ ਤਿੰਨੇ ਮੱਸਾ ਲੈ ਕੇ ਗਏ ਨੇ ਇੱਕ ਗੱਟੀ ਲੈ ਕੇ ਗਏ ਨੇ ਕੀ ਮੰਗ ਕਰਦਾਂ ਪ੍ਰਸ਼ਾਦ ਪ੍ਰਸ਼ਾਦ ਸਾਡੇ ਮੈਂ ਸਭ ਆਪਸਾ ਆ ਜਾਣਾ ਤੇ ਉਹ ਲੱਭੇ ਜਾਣਾ ਜਿੱਥੇ ਵੇਗੇ ਕਾਰਵਾਈ ਤੇ ਕਾਰਵਾਈ ਕੀਤੀ ਜਾਵੇ ਪੂਰੀ ਕਿੱਥੇ ਤੱਕ ਮਿਲਣਾ ਗਰੀਬ ਪਰਿਵਾਰਤੀ ਜੀ ਇਹਨਾਂ ਦਾ ਜਿਹੜਾ ਗੁਜ਼ਾਰਾ ਸੀ ਉਹ ਮੱਝਾ ਛਿਰਤੀ ਹੁੰਦਾ ਸੀ ਆਪਣਾ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਤੇ ਕਈ ਵਾਰ ਵਿਚਾਰੇ ਕੱਦੀ ਮੈਥ ਲੈ ਲੇਦੇ ਤੇ ਵੇਚ ਵੀ ਦਿੰਦੇ ਤੇ ਵੀ ਇਹਨਾਂ ਦਾ ਹੋਰ ਕੋਈ ਇਹਨਾਂ ਦਾ ਰਜਗਾਰ ਨਹੀਂ ਹੈਗਾ ਬਹੁਤ ਜ਼ਿਆਦਾ ਗਰੀਬ ਮਾਰ ਹੋ ਗਈ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਇਹਨਾਂ ਦੀਆਂ ਜਲ ਜਲਦ ਪਈ ਮੈਸਾਂ ਲੱਭੀਆਂ ਜਾਣ ਵਿਚਾਰੇ ਇਹਨਾਂ ਨੂੰ ਜਿਹੜੇ ਗਰੀਬ ਮਾਰ ਹੋਈ ਆ ਇਹਨਾਂ ਨੂੰ ਜਾਂ ਕੋਈ ਸਰਕਾਰ ਕੋਈ ਮੁਆਵਜ਼ਾ ਦੇਵੇ ਜਾਂ ਉਹ ਚੋਰ ਫੜੇ ਜਾਣ ਇਹ ਚੋਰਾਂ ਨੇ ਬੜੀ ਹੱਤ ਮਚਾਈ ਵੀ ਆ ਚਾਰਕ ਦਿਨ ਲੰਘਦੇ ਨੇ ਜੀ ਕਿਸੇ ਦੀ ਮਹਿਸ ਖੋਲ ਲੇਦੇ ਨੇ ਕਦੇ ਕਿਸੇ ਦੀ ਮਹਿਸ ਖੋਲ ਲੇਦੇ ਨੇ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ ਸਾਰੇ ਪ੍ਰਸ਼ਾਸਨ ਨੂੰ ਸਰਕਾਰ ਨੂੰ ਅਸੀਂ ਤਾਂ ਹੀ ਮੰਗ ਕਰਦੇ ਆ ਵੀ ਚੋਰਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਇਹਨਾਂ ਦੇ ਜਲਦੋਂ ਜਲਦ ਇਹਨਾਂ ਦੀਆਂ ਮਹਿਸਾਂ ਵਾਪਸ ਦਿਵਾਉਣੀਆਂ ਚਾਹੀਦੀਆਂ ਨੇ